ਮੈਂ ਮੱਥਾ ਟੇਕਣ ਆਇਆ ਹਾਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ, ਜਿਹੜਾ ਕਿ ਬਿਲਕੁਲ ਹੀ ਬਾਰਡਰ ਦੇ ਨਾਲ ਤੇ ਨਾਲ ਹੀ ਗੁਰਦੁਆਰਾ ਸਾਹਿਬ ਹੈ। ਤੇ ਕਰਾਉਣਾ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਦੇ। ਇਮਾਰਤ ਦੇਖੋ ਬਾਹਰਲੀ ਸਾਈਡ ਤੇ। ਇੱਥੇ ਅਸੀਂ ਹੱਥ ਵਾਸ਼ ਕਰਾਂਗੇ ਤੇ ਬਾਅਦ ਚ ਪੈਰ ਵਾਸ਼ ਕਰਕੇ ਤੇ ਅੰਦਰ ਜਾਵਾਂਗੇ ਮੱਥਾ ਟੇਕਣ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਆ Goraya vlogger ਦੇ ਚੈਨਲ ਦੇ ਵਿੱਚ। ਤੇ ਅੱਜ ਤੁਸੀਂ ਦਰਸ਼ਨ ਕਰਨ ਦੇ ਹੋ ਜਿਹੜਾ ਕਿ ਗੁਰਦੁਆਰਾ ਸਾਹਿਬ ਪਾਕਿਸਤਾਨ ਤੋਂ ਸਿਰਫ ਡੇਢ ਕਿਲੋਮੀਟਰ ਦੀ ਦੂਰੀ ਤੇ ਆ ਬਾਰਡਰ ਦੇ ਉੱਪਰ। ਤੇ ਇੱਥੇ ਪੰਦਰਾਂ ਸੌ ਪੰਦਰਾਂ ਈਸਵੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਤੋਂ ਬਾਅਦ ਆਏ ਸਨ ਤੇ ਆਪਣੇ ਪਰਿਵਾਰ ਨੂੰ ਮਿਲਣ ਆਏ ਸਨ ਇੱਥੇ। ਤੇ ਤੁਹਾਨੂੰ ਦਿਖਾਉਂਦੇ ਆ, ਪੂਰਾ ਕਰਾਉਂਦੇ ਆ ਦਰਸ਼ਨ। ਤੇ ਵੀਡੀਓ ਦੇ ਵਿੱਚ ਬਣੇ ਰਹੋ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਜੋ ਵੀਡੀਓ ਦੇ ਵਿੱਚ ਬਣੇ ਰਹੋ ਜੀ। ਲੱਗਦਾ ਜੰਗ ਦੇ ਕਾਰਨ ਲੋਕ ਘੱਟ ਆਏ ਆ, ਸੰਗਤ ਘੱਟ ਆਈ ਹੈ ਦਰਸ਼ਨ ਕਰਨ। ਲੜਾਈ ਦਾ ਕਾਰਨ ਵੀ ਹੋ ਸਕਦਾ ਵਾ ਜਿਹੜੀ ਇੰਡੀਆ ਪਾਕਿਸਤਾਨ ਦੇ ਵਿੱਚ ਲੱਗੀ ਆ। ਸਾਹਿਬ ਤੋਂ ਬਾਹਰਲੀ ਸਾਈਡ ਤੇ ਇਹ ਇਮਾਰਤ ਦਾ ਪੂਰਾ ਐਲੀਵੇਸ਼ਨ ਬਣਾਇਆ ਵਾ, ਤੁਹਾਨੂੰ ਕਰਾਉਣਾ ਦਰਸ਼ਨ। ਦੇਖੋ ਕਿੰਨਾ ਸੋਹਣਾ ਬਣਾਇਆ। ਇਹ ਜਿਹੜਾ ਉੱਪਰ ਗੁੰਮਟ ਹੈ ਨਾ, ਇਹਦਾ ਜਿਹੜਾ ਉੱਤੇ ਇਸ ਟਾਈਮ ਲੱਗਿਆ ਪਿਆ ਇਮਾਰਤ ਤੇ ਗੁਰਦੁਆਰਾ ਸਾਹਿਬ ਦੀ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕੀਤੀ ਸੀ। ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦਾ ਇੱਕ ਹੋਰ ਇਤਿਹਾਸ ਵੀ ਆ ਕਿ ਜਦੋਂ ਗੁਰੂ ਨਾਨਕ ਦੇਵ ਜੀ ਅਲੋਪ ਹੋਏ ਸਨ, ਜਦੋਂ ਸਿੱਖਾਂ ਨੇ ਕਿਹਾ ਕਿ ਸਾਡੇ ਗੁਰੂ ਆ ਤੇ ਮੁਸਲਮਾਨਾਂ ਨੇ ਕਿਹਾ ਕਿ ਸਾਡੇ ਗੁਰੂ ਆ, ਅਸੀਂ ਸੰਸਕਾਰ ਕਰਾਂਗੇ। ਸਿੱਖ ਕਹਿੰਦੇ ਅਸੀਂ ਸੰਸਕਾਰ ਕਰਾਂਗੇ ਤੇ ਮੁਸਲਮਾਨ ਕਹਿੰਦੇ ਸੀ ਅਸੀਂ ਦਫਨਾਵਾਂਗੇ। ਤੇ ਫਿਰ ਗੁਰੂ ਗੋਬਿੰਦ ਗੁਰੂ ਨਾਨਕ ਦੇਵ ਜੀ ਹੋ ਗਏ ਸੀ ਅਲੋਪ ਤੇ ਉਹਨਾਂ ਦੀ ਜਿਹੜੀ ਚਾਦਰ ਸੀ ਨਾ, ਉਹ ਮੁਸਲਮਾਨਾਂ ਨੇ ਗਾਗਰ ਦੇ ਵਿੱਚ ਪਾ ਕੇ ਕਰਤਾਰਪੁਰ ਸਾਹਿਬ, ਜੋ ਕਿ ਇੱਥੋਂ ਦਰਿਆ ਤੋਂ ਪਾਰ ਗੁਰਦੁਆਰਾ ਸਾਹਿਬ ਆ ਕਰਤਾਰਪੁਰ, ਉੱਥੇ ਦੱਬ ਦਿੱਤੀ ਸੀ। ਤੇ ਬਾਅਦ ਵਿੱਚ ਜਦੋਂ ਰਾਵੀ ਜ਼ਿਆਦਾ ਹੋਣ ਕਾਰਨ ਫਿਰ ਬਾਬਾ ਸ੍ਰੀ ਚੰਦ ਜੀ ਹੁਣਾਂ ਨੇ ਬਾਬਾ ਸ੍ਰੀ ਚੰਦ ਹੁਣਾਂ ਨੇ ਉਹ ਗਾਗਰ ਪੁੱਟ ਕੇ ਤੇ ਇਸ ਗੁਰਦੁਆਰਾ ਸਾਹਿਬ ਜਿਹੜਾ ਥੜਾ ਅੰਦਰ ਬਣਾਇਆ ਵਾ ਅੰਦਰ, ਤੇ ਉੱਥੇ ਦਫਨਾ ਦਿੱਤੀ ਸੀ ਗਾਗਰ। ਤੇ ਉਸ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਹੁਣਾਂ ਨੇ ਇਸ ਗੁਰਦੁਆਰੇ ਦੀ ਇਮਾਰਤ ਦੀ ਪੂਰੀ ਜਿਹੜੀ ਸੀ ਨਾ ਮਤਲਬ ਦੇਖਭਾਲ ਕੀਤੀ, ਇਮਾਰਤ ਬਣਵਾਈ, ਗੁਰਦੁਆਰਾ ਸਾਹਿਬ ਬਣਵਾਇਆ। ਨਾਲ ਆਏ ਨੇ ਗੁਰਤਾਜ ਤੇ ਗੁਰਜੈਪ। ਤੇ ਗਾਂਹ ਨਹੀਂ ਜਾਣਾ ਮੱਛੀ ਤੇ ਫੜਦੇ ਫੜਦੇ ਆ। ਇੱਕ, ਦੋ, ਤਿੰਨ, ਚਾਰ, ਪੰਜ। ਚੂੜਾ ਲੈ ਲਓ ਜਲਦਾ, ਬਾਹਰ ਹੋ ਕੇ, ਬਾਹਰ ਹੋ ਕੇ।
ਪੀ ਲਿਆ ਮੈਂ।
ਪੀ ਲਿਆ ਤੂੰ? ਪੀ ਲਿਆ?
ਰੰਗ ਪੀ ਆ।
ਚੂੜਾ ਜਲ ਦਾ ਲੈ ਲਿਆ ਵਾ। ਦੇਖੋ ਕਿੰਨੀਆਂ ਸੋਹਣੀਆਂ ਮੱਛੀਆਂ ਵਿੱਚ ਰੱਖੀਆਂ ਸਰੋਵਰ ਦੇ ਵਿੱਚ।
ਆਲਾ ਇੱਥੋਂ ਵੀ ਪੀ ਲਾ ਏਦਾਂ।
ਤੇ ਚੱਲਦੇ ਆ ਹੁਣ ਤੁਹਾਨੂੰ ਕਰ ਕਰਾਉਂਦੇ ਆ ਦਰਸ਼ਨ ਬਾਬਾ ਜੀ ਦੇ ਖੂਹ ਦੇ, ਜਿੱਥੇ ਬਾਬਾ ਜੀ ਖੂਹ ਦੇ ਬੈਠ ਕੇ ਭਗਤੀ ਕਰਿਆ ਕਰਦੇ ਸਨ ਤੇ ਦੁਨੀਆ ਨੂੰ ਸਿੱਧੇ ਰਾਹ ਪਾਉਂਦੇ ਸਨ। ਆ ਜਾਓ ਇੱਧਰ।
ਆਜੋ ਵਲੌਗ ਦੇ ਵਿੱਚ ਬਣੇ ਰਹੋ। ਵਲੌਗ ਮੈਂ ਜ਼ਿਆਦਾ ਵੱਡੀ ਲੰਮ ਵੀਡੀਓ ਲੰਮੀ ਨਹੀਂ ਕਰਾਂਗਾ। ਅੱਗੇ ਜਾਣ ਲੱਗੇ ਆ ਬਾਬਾ ਜੀ ਦੇ ਖੂਹ ਦੇ, ਜਿੱਥੇ ਬਾਬਾ ਜੀ ਖੂਹ ਤੇ ਜਿੱਥੇ ਆਪਣਾ ਭਗਤੀ ਕਰਦੇ ਸਨ ਤੇ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਉਹਨਾਂ ਨੇ ਵੀ ਅਸਥਾਨ ਤੇ ਬੈਠ ਕੇ ਕੀਰਤਨ ਕਰਿਆ ਕਰਦੇ ਸਨ। ਤੇ ਵੀਡੀਓ ਪੂਰੀ ਵੇਖਿਓ। ਤੇ ਇਹ ਪੂਰਾ ਗੁਰਦੁਆਰੇ ਦਾ ਇਤਿਹਾਸ ਆ, ਇਤਿਹਾਸ ਲਿਖਿਆ ਹੋਇਆ ਤੇ ਤੁਸੀਂ ਸਕਰੀਨਸ਼ਾਟ ਮਾਰ ਕੇ ਪੜ੍ਹ ਸਕਦੇ ਹੋ। ਤੇ ਆਜੋ ਚੱਲਦੇ ਹਾਂ ਖੂਹ ਤੇ ਬਾਬੇ। ਇਹ ਜਿਹੜਾ ਖੂਹ ਹੈ ਨਾ, ਇਹ ਇਹ ਭਾਈ ਅਜੀਤੇ ਸਿੰਘ ਦਾ ਸੀ। ਉਹ ਆਪਣੀਆਂ ਪੈਲੀਆਂ ਨੂੰ ਮਤਲਬ ਸਿੰਜਣ ਵਾਸਤੇ ਉਹ ਚਲਾਇਆ ਕਰਦੇ ਸਨ। ਤੇ ਇਸ ਖੂਹ ਦੇ ਉੱਤੇ ਆਣ ਕੇ ਬਾਬਾ ਜੀ ਨੇ ਭਗਤੀ ਕੀਤੀ ਆ ਤੇ ਸੰਗਤ ਨੂੰ ਉਪਦੇਸ਼ ਦਿੰਦੇ ਸੀ, ਉਪਦੇਸ਼ ਬਖਸ਼ਿਆ ਕਰਦੇ ਸਨ। ਤੇ ਇਸ ਖੂਹ ਦੇ ਉੱਤੇ ਜਦੋਂ ਬਾਬਾ ਜੀ ਆਏ ਤੇ ਅਜੀਤੇ ਰੰਧਾਵਾ ਨਾਲ ਬਹੁਤ ਹੀ ਗਾੜ੍ਹੀ ਉਹਨਾਂ ਦੀ ਦੋਸਤੀ ਵੀ ਹੋ ਗਈ ਸੀ। ਤੇ ਲੱਗੇ ਆ ਜੀ ਹੁਣ ਖੂਹ ਗੇੜਨ। ਚਲੋ ਲਾਓ ਜੋਰ। ਜਿਉਂ ਜਿਉਂ ਅਸੀਂ ਖੂਹ ਗੇੜਾਂਗੇ ਤੇ ਤਿਉਂ ਤਿਉਂ ਹੀ ਉੱਧਰੋਂ ਖੂਹ ਦਾ ਪਾਣੀ ਤਾਂਹ ਨੂੰ ਆਊਗਾ, ਫਿਰ ਠਾਂਹ ਚਲਾ ਜਾਊਗਾ। ਤੇ ਦੇਖੋ ਖੂਹ ਗੇੜਦੇ ਪਏ ਆ। ਕਹਿ ਤਾਂ ਮੂੰਹ ਕਰ। ਤੇ ਖੂਹ ਗੇੜਨਾ ਬਹੁਤ ਮੁਸ਼ਕਲ ਹੈ, ਮੇਰੇ ਨਾਲ ਬੱਚੇ ਆ ਦੋ, ਤੇ ਨਾਲ ਨਾਲ ਹੀ ਮੈਂ ਵੀਡੀਓ ਬਣਾਉਣ ਡਿਆ। ਜਿਉਂ ਜਿਉਂ ਅਸੀਂ ਖੂਹ ਗੇੜਦੇ ਆ ਤਿਉਂ ਤਿਉਂ ਹੀ ਉੱਧਰ ਜਲ ਆਏਗਾ। ਚਲੋ ਯਾਰ, ਥੱਕ ਗਿਆ ਮੈਂ। ਲਓ ਜੀ, ਤੇ ਹੁਣ ਖੂਹ ਦੇ ਜਲ ਦੀ ਅਸੀਂ ਇੱਥੋਂ ਸੇਵਾ ਆਪਣਾ ਚੂੜਾ ਲੈ ਸਕਦੇ ਹਾਂ। ਟੂਟੀਆਂ ਲੱਗੀਆਂ ਵਾ।
ਮੈਂ ਵੀ ਪੀਣਾ।
ਪੀਓ ਪੀਓ।
ਟੂਟੀ ਬੰਦ।
ਆਹ ਦੇਖੋ ਟੂਟੀਆਂ ਲੱਗੀਆਂ ਏ। ਇਹ ਖੂਹ ਦੇ ਪਾਣੀ ਦੀਆਂ ਆਉਂਦੀਆਂ ਬਾਬਾ ਜੀ ਦੇ। ਪੀ ਲਿਆ? ਲਿਆ ਖੋਲਾਂ। ਚੱਲ ਬਾਅਦ ਚ ਬੰਦ ਕਰ ਦਿਓ, ਬੰਦ ਕਰ ਦਿਓ ਹੁਣ, ਬੰਦ ਕਰ ਦੇ।
ਮੈਂ ਪੀਣਾ।
ਚੱਲ ਪੀ ਲੈ ਫਿਰ, ਚੱਲ। ਤੇ ਵਾਹਿਗੁਰੂ ਜੀ, ਇਹ ਸਾਹਮਣੇ ਤੁਸੀਂ ਗੁੰਮਟ ਦੇਖਦੇ ਪਏ ਹੋ, ਕਮਰੇ ਦੇ ਵਿੱਚ ਜਾਣੀ ਕਿ ਰੱਖਿਆ ਜਿਹੜਾ, ਇਹ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ ਸੇਵਾ ਕੀਤੀ ਸੀ। ਤੇ ਜੀ ਉਹਨਾਂ ਉਹਨਾਂ ਨੇ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਨੂੰ ਇੱਥੇ ਆਣ ਕੇ ਸੇਵਾ ਕੀਤੀ। ਇਹ ਸਾਰੇ ਦਾ ਸਾਰਾ ਜਿਹੜਾ ਇਹਨਾਂ ਸੋਨੇ ਦਾ ਬਣਿਆ ਪਿਆ ਵਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਰਾਜ ਦੇ ਵਿੱਚ ਡੇਰਾ ਬਾਬਾ ਨਾਨਕ ਆਣ ਕੇ ਜਦੋਂ ਚੋਲੇ ਸਾਹਿਬ ਦੇ, ਬਾਬੇ ਨਾਨਕ ਦੇ ਚੋਲੇ ਸਾਹਿਬ ਦੇ ਦਰਸ਼ਨ ਕਰਨ ਆਏ ਸੀ, ਤੇ ਉਦੋਂ ਉਹਨਾਂ ਨੇ ਇਹ ਚੀਜ਼ ਇੱਥੇ ਸੇਵਾ ਕੀਤੀ ਸੀ, ਭੇਟ ਕੀਤੀ ਸੀ। ਤੇ ਉਦੋਂ ਤੋਂ ਹੀ ਅਸੀਂ ਇਹ ਸੰਭਾਲ ਕੇ ਰੱਖਿਆ ਹੋਇਆ ਹੈ। ਇਹ ਜਿੰਨਾ ਵੀ ਆ ਪੂਰਾ ਸੋਨੇ ਦਾ ਵਾ, ਗੋਲਡ ਦਾ ਵਾ, ਤੁਸੀਂ ਦੇਖ ਸਕਦੇ ਹੋ।
ਤੇ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਡਿਆ ਹਾਂ, ਇਸ ਥਾਂ ਤੇ ਅਸਥਾਨ ਤੇ ਅੰਦਰ ਥੜਾ ਸਾਹਿਬ ਹੈ ਜਿੱਥੇ ਕੀਰਤਨ ਚੱਲਦਾ ਵਾ ਚੌਵੀ ਘੰਟੇ। ਤੇ ਉਸ ਥੜਾ ਸਾਹਿਬ ਦੇ ਥੱਲੇ ਬਾਬਾ ਜੀ ਦੀ ਗਾਗਰ ਵਿੱਚ ਜਿਹੜੀ ਚਾਦਰ ਹੈ ਨਾ, ਉਹਦੇ ਟੁੱਕ ਚਾਦਰ ਨੂੰ ਜਾਣੀ ਕਿ ਦਫਨਾਇਆ ਵਾ, ਜਿਹੜੀ ਪਹਿਲਾਂ ਕਰਤਾਰਪੁਰ ਸਾਹਿਬ ਹੀ ਸੀ। ਤੇ ਫਿਰ ਉਸ ਤੋਂ ਬਾਅਦ ਬਾਬਾ ਜੀ ਦਾ ਬੇਟਾ ਬਾਬਾ ਸ੍ਰੀ ਚੰਦ ਜੀ ਹੁਣਾਂ ਨੇ ਉੱਥੋਂ ਗਾਗਰ ਪੁੱਟ ਕੇ ਤੇ ਇਸ ਥੜਾ ਸਾਹਿਬ ਦੇ ਥੱਲੇ ਦਫਨਾਈ ਸੀ। ਤੇ ਹੁਣ ਉੱਥੇ ਚੌਵੀ ਘੰਟੇ ਕੀਰਤਨ ਹੁੰਦਾ ਬਾਬਾ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਤੇ। ਇਹ ਇਹਦਾ ਇਤਿਹਾਸ ਆ ਖਾਲਸਾ ਜੀ। ਤੇ ਠੀਕ ਹੈ ਜੀ, ਹੁਣ ਮੱਥਾ ਅਸੀਂ ਲਿਆ ਟੇਕ, ਪ੍ਰਸ਼ਾਦਾ ਵੀ ਲਿਆ ਸੀ ਛਕ ਤੇ ਚੱਲੇ ਆ ਜੀ ਹੁਣ। ਤੇ ਤੁਹਾਨੂੰ ਦਰਸ਼ਨ ਕਰਾਏ ਆ ਜਿਹੜਾ ਗੁਰਦੁਆਰਾ ਸਾਹਿਬ ਪਾਕਿਸਤਾਨ ਦੀ ਸਰਹੱਦ ਦੇ ਨਾਲ ਇੱਕ ਕਿਲੋਮੀਟਰ ਦੀ ਦੂਰੀ ਤੇ ਆ। ਤੇ ਵੀਡੀਓ ਚੰਗੀ ਲੱਗੀ ਹੋਊਗੀ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚੈਨਲ ਦਾ ਨਾਮ ਮੈਂ ਆਪਣੀ ਗੱਡੀ ਤੇ ਵੀ ਲਿਖਾਤਾ ਵਾ, ਦੇਖੋ ਵਿੱਚੇ ਬਹਿ ਗਏ ਨੇ ਬੱਚੇ, ਪਹਿਲਾਂ ਬੈਠੇ ਹੋਏ ਨੇ। Goraya vlogger ਮੈਂ ਗੱਡੀ ਤੇ ਵੀ ਲਿਖਾਤਾ ਵਾ, ਤੇ ਜੇ ਕਿਤੇ ਮਿਲੇਗੀ ਸਰਚ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਤੁਹਾਡਾ ਆਪਾਂ ਆਪਣਾ ਚੈਨਲ ਬਣਾਇਆ ਵਾ ਆਪਣੇ ਡੇਰੇ ਬਾਬੇ ਨਾਨਕ ਦਾ, ਤੇ ਸਾਰੇ ਜਾਣੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।